ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਮਿਹਰ ਭਰੇ ਹੱਥ ਰੱਖਣ ਸਾਰਿਆਂ ਤੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਲਓ ਜੀ, ਅੱਜ ਆਪਾਂ ਘੱਟ ਤੇਲ ਦੇ ਵਿੱਚ ਸ਼ਾਹੀ ਪਨੀਰ ਬਣਾਉਂਦੇ, ਜਿਹਦੇ ਵਿੱਚ ਸੁੱਕੇ ਮਸਾਲੇ ਤੁਸੀਂ ਦੇਖ ਲਏ। ਸ਼ਾਹੀ ਪਨੀਰ ਦੀ ਰੈਸਪੀ ਤਾਂ ਪਹਿਲਾਂ ਵੀ ਪਾਈ ਹੋਈ ਸੀਗੀ ਤੇ ਅੱਜ ਸਾਡੇ ਆਉਂਦੇ ਸੀ ਗੈਸਟ, ਤੇ ਮੈਂ ਕਿਹਾ ਚੱਲ ਅੱਜ ਆਪਾਂ ਫੇਰ ਸ਼ੇਅਰ ਕਰ ਲੈਂਦੇ। ਤੇ ਹੁਣ ਆਪਾਂ ਨੇ ਸਮਾਨ ਲੈ ਲਿਆ ਸੀਗਾ ਸਾਰਾ, ਤੇ ਆਪਾਂ ਇਸ ਸਮਾਨ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਜਿਹਾ ਹੀ ਤੇਲ ਪਾਵਾਂਗੇ, 2 ਕੁ ਚਮਚੇ। ਤੇ ਬਾਕੀ ਆਪਾਂ ਇਹਨੂੰ ਪਾਣੀ ਦੇ ਵਿੱਚ ਉਬਾਲ ਕੇ ਹੀ ਬਣਾਵਾਂਗੇ। ਇੱਧਰ ਆਪਾਂ ਨੇ ਸਾਰਾ ਸਮਾਨ ਉਹ ਕਰ ਦਿੱਤਾ, ਸੁੱਕੇ ਮਸਾਲੇ ਜਿਹੜੇ ਪਹਿਲਾਂ ਲਏ ਸੀਗੇ, ਕਾਲੀਆਂ ਮਿਰਚਾਂ, ਇਲਾਇਚੀਆਂ, ਲੌਂਗ, ਤੇਜ ਪੱਤਾ, ਸਟਾਰ ਫਲਾਵਰ, ਸੀਨਾਮੋਨ ਲੱਕੜ, ਮੀਨਜ਼ ਦਾਲਚੀਨੀ। ਤੇ ਹੁਣ ਆਪਾਂ ਨਾਲ ਨਾਲ ਇਹਦੇ ਉਹ ਜਿਵੇਂ ਲਸਣ ਤੇ ਅਦਰਕ ਕੱਟਿਆ ਸੀਗਾ, ਉਹ ਪਾ ਦੇਵਾਂਗੇ ਆਪਾਂ, ਤੇ ਹਰੀ ਮਿਰਚ ਚੌਪ ਕੀਤੀ ਸੀਗੀ ਤੇ ਜੀਰਾ ਪਾਤਾ ਸੀਗਾ ਨਾਲ। ਅੱਜ ਮੇਥੀ ਦਾਣਾ ਵਗੈਰਾ ਕੁਛ ਨਹੀਂ ਪਾਇਆ ਗਿਆ, ਕਿਉਂਕਿ ਫਿਰ ਮੇਥੀ ਦਾਣਾ ਥੋੜ੍ਹੀ ਜਿਹੀ ਕੜੱਤਣ ਹੁੰਦੀ ਹੈ ਨਾ, ਤੇ ਇਹਦੇ ਵਿੱਚ ਟਮਾਟਰ ਤੇ ਪਿਆਜ਼ ਵੱਧ ਪੈਂਦੇ ਹੈਗੇ। ਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਪਹਿਲਾਂ, ਕਿਉਂਕਿ ਲਸਣ ਤੇ ਅਦਰਕ ਜਿਹੜਾ ਹੁੰਦਾ ਥੋੜ੍ਹਾ ਜਿਹਾ ਹਾਰਡ ਹੁੰਦਾ ਹੈ ਨਾ। ਤੇ ਨਾਲ ਆਪਾਂ ਨੇ ਪਿਆਜ਼ ਮੋਟੇ ਮੋਟੇ ਚੌਪ ਕੀਤੇ ਸੀ, because ਇਹਨਾਂ ਨੇ ਸੌਫਟ ਹੀ ਹੋ ਜਾਣਾ। ਤੇ ਮੇਰੀ ਰਿਕੁਐਸਟ ਹੈ, ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ ਆ, ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਧਰ ਆਪਾਂ ਨੇ ਟਮਾਟਰ ਕੱਟੇ ਸੀਗੇ ਜਿਹੜੇ, ਉਹ ਵੀ ਲੈ ਲਏ। ਹੁਣ ਆਪਾਂ ਇਹਨਾਂ ਨੂੰ ਪਾਣੀ ਪਾ ਕੇ ਹੀ ਉਬਾਲਾਂਗੇ, ਥੋੜ੍ਹਾ ਜਿਹਾ ਸੌਫਟ ਕਰਾਂਗੇ। ਤੇ ਬਾਕੀ ਪਰਮਾਤਮਾ ਅੱਗੇ ਸਾਰੇ ਹੀ ਅਰਦਾਸ ਕਰੋ ਕਿ ਆਪਣੇ ਜਿਹੜਾ ਆਹ ਭੁਚਾਲ ਪਿਆ ਪਿਆ ਹੈਗਾ ਹੈ ਨਾ, ਉਹ ਖਤਮ ਹੋ ਜਾਵੇ ਕਿਸੇ ਨਾ ਕਿਸੇ ਕਰਕੇ। ਦੋਵੇਂ ਸਾਈਡਾਂ ਹੀ ਆਪਣੀਆਂ ਆ। ਤੇ ਇੱਧਰ ਆਪਾਂ ਨੇ ਕਾਜੂ ਪਹਿਲਾਂ ਭਿਉਂ ਕੇ ਰੱਖੇ ਹੋਏ ਸੀ। ਕਾਜੂ ਪਹਿਲਾਂ ਭਿਉਣ ਦਾ ਮਤਲਬ ਐ ਹੁੰਦਾ because ਕਿਉਂਕਿ ਕਾਜੂ ਸੌਫਟ ਹਾਰਡ ਹੁੰਦੇ ਜ਼ਿਆਦਾ ਤੇ ਸੌਫਟ ਛੇਤੀ ਹੋ ਜਾਣ। ਤੇ ਆਪਾਂ ਅੱਜ ਇਹਨਾਂ ਨੂੰ ਤੇਲ ਘਿਓ ਵਿੱਚ ਫਰਾਈ ਨਹੀਂ ਸਾਰੇ ਸਮਾਨ ਨੂੰ ਕਰਾਂਗੇ। ਤੇਲ ਆਪਾਂ ਨੇ ਆਇਲ ਥੋੜ੍ਹਾ ਜਿਹਾ ਹੀ ਲਿਆ, 2 ਚਮਚ ਜਸਟ, ਤੇ ਬਾਕੀ ਆਪਾਂ ਪਾਣੀ ਪਾ ਕੇ ਇਹਨੂੰ ਸੌਫਟ ਕਰਾਂਗੇ। ਇਹ ਈਜੀ ਜਿਹਾ ਤਰੀਕਾ। ਅਗਰ ਜੇ ਤੁਸੀਂ ਸਾਰਾ ਹੀ ਪਾਣੀ ਦੇ ਵਿੱਚ ਸਮਾਨ ਉਬਾਲਣਾ ਤੇ ਪਹਿਲਾਂ ਪਾਣੀ ਨੂੰ ਥੋੜ੍ਹਾ ਜਿਹਾ ਉਹ ਕਰਕੇ, ਗਰਮ ਕਰਕੇ ਵਿੱਚ ਹਲਦੀ ਤੇ ਜਿਹੜਾ ਤੁਸੀਂ ਨਮਕ ਵਗੈਰਾ ਪਾਉਣਾ ਥੋੜ੍ਹਾ ਜਿਹਾ ਪਾ ਸਕਦੇ ਹੋ, ਉਹਨੂੰ ਉਬਾਲ ਲਓ। ਤੇ ਇੱਧਰ ਆਪਾਂ ਨੇ ਹੁਣ ਪਾਣੀ ਹੋਰ ਪਾ ਦਿੱਤਾ ਤੇ ਆਪਾਂ ਇਹਨੂੰ ਮਿਕਸ ਕਰਕੇ ਤੇ ਉਹ ਕਰਾਂਗੇ।
ਇਹ ਸਾਡੇ ਗੈਸਟ ਜਿਹੜੇ ਜ਼ਿਆਦੇ ਉਹ ਆਉਂਦੇ ਸੀਗੇ ਅੱਜ, ਮੇਰੀ ਮਾਸੀ ਸੱਸ ਦੀਆਂ ਨੂੰਹਾਂ, ਮਾਮੇ ਸਹੁਰੇ ਦੀਆਂ ਨੂੰਹ, ਕੁੜੀ, ਮੇਰੀ ਆਪਣੀ ਨਣਦ ਅਤੇ ਦਰਾਣੀ ਉਹਨਾਂ ਦੀ, ਸਾਰੇ ਆਉਂਦੇ ਸੀ। ਇੱਧਰ ਮੈਂ ਨਮਕ ਵਗੈਰਾ ਪਾਤਾ ਅਤੇ ਹਲਦੀ ਪਾਤੀ ਥੋੜ੍ਹੀ ਜਿਹੀ ਅਤੇ ਆਪਾਂ ਇਹਨੂੰ ਮਿਕਸ ਕਰ ਲੈਂਦੇ। ਇਹ ਬਹੁਤ ਈਜੀ ਹੈ, ਜਿਹੜਾ ਫਰਾਈ ਕਰਨਾ ਨਾ ਉਹ ਬਹੁਤ ਔਖਾ ਹੋ ਜਾਂਦਾ ਫਰਾਈ ਕਰਨ ਵਾਲਾ। ਹੁਣ ਆਪਾਂ ਇਹਨੂੰ ਕਵਰ ਕਰਕੇ ਪਕਾ ਲਿਆ। ਦੇਖੋ ਤੁਸੀਂ ਕਲਰ ਕਿੰਨਾ ਸੋਹਣਾ ਹੈ। ਮੈਂ ਹਲਦੀ ਥੋੜ੍ਹੀ ਜਿਹੀ ਪਾਈ ਹੈ, ਜ਼ਿਆਦਾ ਨਹੀਂ ਪਾਈ। ਸੋਫਟ ਵੀ ਵਧੀਆ ਹੋ ਗਿਆ, ਕੋਈ ਜ਼ਿਆਦਾ ਤੇਲ ਨਹੀਂ, ਕੁਛ ਨਹੀਂ, ਪਾਣੀ ਪਾਇਆ ਸੀਗਾ, ਉਹ ਵੀ ਹਾਫ ਕੱਪ। ਪਹਿਲਾਂ ਥੋੜ੍ਹਾ ਜਿਹਾ ਪਾਤਾ ਸੀਗਾ ਉਹਦੇ ਵਿੱਚੋਂ ਅਤੇ ਥੋੜ੍ਹਾ ਜਿਹਾ ਬਾਅਦ 'ਚ ਪਾ ਦਿੱਤਾ। ਹੁਣ ਆਪਾਂ ਇਹਨੂੰ ਉਹ ਸੀਗਾ ਥੋੜ੍ਹਾ ਚਿਰ ਇਹਨੂੰ ਆਪਾਂ ਠੰਡਾ ਕਰਦੇ। ਹੁਣ ਇੱਧਰ ਇਹ ਠੰਡਾ ਹੋ ਗਿਆ। ਇਹਦੇ ਵਿੱਚੋਂ ਮੈਂ ਜਿਵੇਂ ਆਹ ਦਾਲਚੀਨੀ ਦੀ ਲੱਕੜ ਸੀਗੀ, ਇਹ ਚੱਕ ਲਈ, ਸਟਾਰ ਫਲਾਵਰ ਚੱਕ ਦਿੱਤਾ ਅਤੇ ਨਾਲ ਹੀ ਮੈਂ ਤੇਜ਼ ਪੱਤਾ ਹੁਣ ਇਹਦੇ ਵਿੱਚੋਂ ਕੱਢ ਦਿੰਦੀ ਅਤੇ ਫਿਰ ਇਹਦਾ ਪੇਸਟ ਤਿਆਰ ਕਰ ਲੈਂਦੀ। ਬਹੁਤ ਸੋਹਣਾ ਪੇਸਟ ਬਣਦਾ ਬਗੈਰ ਔਇਲ ਤੋਂ ਵੀ, ਕਿਉਂਕਿ ਆਪਾਂ ਔਇਲੀ ਵੀ ਜ਼ਿਆਦਾ ਨਹੀਂ ਖਾ ਕੇ ਖੁਸ਼। ਅਤੇ ਆਪਾਂ ਇਹ ਕਰਕੇ ਅਤੇ ਹੁਣ ਇਹ ਠੰਡਾ ਹੋ ਗਿਆ ਸੀ। ਹੁਣ ਆਪਾਂ ਇਹਦਾ ਨਾ ਉਂਝ ਵੀ ਕਿੰਨਾ ਸਮੂਥੀ ਬਣ ਗਿਆ, ਦੇਖੋ ਤੁਸੀਂ। ਅਤੇ ਹੁਣ ਆਪਾਂ ਇਹਦਾ ਪੇਸਟ ਤਿਆਰ ਕਰ ਲੈਂਦੇ। ਪੇਸਟ ਤਿਆਰ ਕਰ ਲੈਂਦੇ, ਪਰ ਮੈਂ ਫਰਾਈ ਪੈਨ ਉਹੀ ਯੂਸ ਕੀਤਾ। ਐਵੇਂ ਤੁਹਾਨੂੰ ਝੂਠ ਮਾਰਾਂ, ਇਹਨੂੰ ਸਾਫ਼ ਕਰੋ, ਇਹ ਕਰੋ, ਉਹ ਕਰੋ, ਕੌਣ ਇੰਨਾ ਕੁਛ ਕਰੇ, ਕਿਉਂਕਿ ਇਹਦੇ ਵਿੱਚ ਉਹੀ ਸਮਾਨ ਆਪਾਂ ਤਿਆਰ ਕੀਤਾ ਜਿਹੜਾ ਆਪਾਂ ਨੇ ਯੂਸ ਕਰਨਾ ਸੀਗਾ, ਹੈ ਨਾ। ਅਤੇ ਹੁਣ ਆਪਾਂ ਨੇ ਪੇਸਟ ਤਿਆਰ ਕਰਕੇ ਅਤੇ ਨਾਲ ਇਸੇ ਫਰਾਈ ਪੈਨ ਦੇ ਵਿੱਚ ਆਪਾਂ ਦੁਬਾਰਾ ਉਹ ਕਰਾਂਗੇ, ਇਹਨੂੰ ਤੜਕਾ ਲਾਵਾਂਗੇ। ਕੋਈ ਜ਼ਿਆਦਾ ਝੰਜਟ ਪਾਉਣ ਦੀ ਲੋੜ ਨਹੀਂ ਹੁੰਦੀ, ਜਿਵੇਂ ਕਿ ਫਰਾਈ ਪੈਨ ਦੁਬਾਰਾ ਨਵਾਂ ਸਾਫ਼ ਕਰੋ, ਇਹ ਕਰੋ। ਅਤੇ ਇੱਧਰ ਆਪਾਂ ਹੁਣ ਲਵਾਂਗੇ ਨਾਲ ਇਹਦੇ ਦੇਸੀ ਘਿਓ। ਦੇਸੀ ਘਿਓ ਦਾ ਮੈਂ ਇਹਦਾ ਤੜਕਾ ਲਾਇਆ ਗਾ। ਪਹਿਲਾਂ ਮੈਂ ਉਹ ਸੂਰਜਮੁਖੀ ਦਾ ਤੇਲ ਪਾਇਆ ਸੀਗਾ ਅਤੇ ਹੁਣ ਮੈਂ ਦੇਸੀ ਘਿਓ ਲੈਂਦੀ ਗੀ। ਅਤੇ ਇੱਧਰ ਆਪਾਂ ਨੇ ਨਾ ਲਸਣ ਥੋੜ੍ਹਾ ਜਿਹਾ ਅਤੇ ਥੋੜ੍ਹਾ ਜਿਹਾ ਅਦਰਕ ਚੌਪ ਕਰਕੇ ਮੈਂ ਪਹਿਲਾਂ ਰੱਖਿਆ ਸੀਗਾ। ਉਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਅਦਰਕ ਪਾਉਣਾ ਤਾਂ ਪਾ ਸਕਦੇ ਆ, ਨਹੀਂ ਪਾਉਣਾ ਉਹ ਵੀ ਤੁਹਾਡੀ ਮਰਜ਼ੀ ਹੈ। ਲਸਣ ਜ਼ਰੂਰ ਪਾਉਂਦੇ ਇਹਦੇ ਤੜਕੇ ਦੇ ਵਿੱਚ ਬਰੀਕ ਬਰੀਕ ਚੌਪ ਕਰਕੇ। ਅਤੇ ਜਿਹੜੇ ਆਪਾਂ ਨੇ ਕੱਢੇ ਸੀਗੇ ਸਿਨਾਮੋਨ ਲੱਕੜ ਅਤੇ ਤੇਜ਼ ਪੱਤਾ ਅਤੇ ਸਟਾਰ ਫਲਾਵਰ, ਇਹ ਆਪਾਂ ਦੁਬਾਰਾ ਫੇਰ ਪਾਤੇ। ਹੁਣ ਇਹਦੇ ਵਿੱਚ ਆਪਾਂ ਕੋਈ ਜੀਰਾ ਵਗੈਰਾ ਕੁਛ ਨਹੀਂ ਪਾਉਣਾ ਗਾ, ਬਸ ਹਲਦੀ ਪਾਵਾਂਗੇ। ਹਲਦੀ ਵੀ ਇਹਦੇ ਵਿੱਚ ਜ਼ਿਆਦਾ ਨਹੀਂ ਪੈਂਦੀ, ਥੋੜ੍ਹੀ ਜਿਹੀ ਪੈਂਦੀ। ਜਿਵੇਂ ਮੈਂ ਉਹ ਨਿੱਕਾ ਜਿਹਾ ਚਮਚ ਪਹਿਲਾਂ ਪਾ ਲਿਆ ਸੀ ਅਤੇ ਥੋੜ੍ਹਾ ਜਿਹਾ ਹੁਣ ਪਾ ਦਿੱਤਾ। ਅਤੇ ਇਹਨੂੰ ਥੋੜ੍ਹਾ ਜਿਹਾ ਹੁਣ ਜਿਵੇਂ ਸੇਕ ਲੱਗ ਗਿਆ ਅਤੇ ਹੁਣ ਆਪਾਂ ਜਿਹੜਾ ਨੇ ਪੇਸਟ ਤਿਆਰ ਕੀਤਾ ਸੀ, ਮੈਂ ਪੇਸਟ ਛਾਨਿਆ ਨਹੀਂ ਅੱਜ, ਛਾਨਣ ਦੀ ਮੈਨੂੰ ਲੋੜ ਨਹੀਂ ਪਈ, because ਇਹ ਤਾਂ ਘਰੇ ਹੀ ਖਾਣਾ ਹੈ ਨਾ, ਕਿਹੜਾ ਮੇਰਾ ਕੋਈ ਔਡਰ ਹੈ ਜਾਂ ਕੁਛ ਆ। ਅਤੇ ਜਦੋਂ ਔਡਰ ਹੋਵੇ ਉਦੋਂ ਤਾਂ ਫਿਰ ਤੁਹਾਨੂੰ ਪਤਾ ਹੀ ਆਪਾਂ ਬੜੇ ਦਿਮਾਗ ਨਾਲ ਅਤੇ ਬੜੀ ਸਿਆਣਪ ਨਾਲ ਸਾਰੇ ਕੰਮ ਕਰਦੇ, because ਆਪਣੇ ਕਸਟਮਰ ਕੋਲ ਜਾਣਾ ਹੁੰਦਾ। ਅਤੇ ਇਹ ਮੈਂ ਅੱਜ ਨਹੀਂ ਛਾਨਿਆ, ਬਹੁਤ ਵਧੀਆ ਬਣਿਆ ਇਹਦੇ ਵਿੱਚ, because ਕਿਉਂਕਿ ਕੁਛ ਨਹੀਂ ਹੈਗਾ ਸੀਗਾ। ਲੌਂਗ ਵੀ ਪੀਸੇ ਗਏ, ਕਾਲੀ ਮਿਰਚ ਵੀ ਪੀਸੀ ਗਈ ਅਤੇ ਜਿਹੜੇ ਇਹਦੇ ਟਮਾਟਰ ਸੀ ਉਹ ਬਹੁਤ ਵਧੀਆ ਗਲ ਗਏ ਸੀਗੇ, ਵਧੀਆ ਸੋਫਟ ਹੋ ਗਏ ਸੀਗੇ।
ਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ। ਇਹਨੂੰ ਆਪਾਂ ਹੁਣ ਮਿਕਸ ਕਰ ਲੈਂਦੇ। ਬਹੁਤ ਸੋਹਣਾ ਕਲਰ ਆਇਆ ਗਾ, ਕੋਈ ਉਹ ਨਹੀਂ ਹੈਗਾ ਗਾ ਵੀ ਹਲਦੀ ਜ਼ਿਆਦਾ ਦਿਸਦੀ, ਕੁਛ ਨਹੀਂ। ਹੁਣ ਆਪਾਂ ਇਹਨੂੰ ਕਵਰ ਕਰਕੇ ਤੇ ਪਕਾਇਆ ਸੀਗਾ। ਦੇਖੋ ਤੁਸੀਂ ਕਿੰਨਾ ਸੋਹਣਾ ਕਲਰ ਆਇਆ ਗਾ। ਤੇ ਇਹਦੇ 'ਚ ਹੁਣ ਆਪਾਂ ਲਾਲ ਮਿਰਚ ਦਾ ਪਾਊਡਰ ਥੋੜ੍ਹਾ ਜਿਹਾ ਪਾਵਾਂਗੇ ਕਲਰ ਦੇ ਲਈ, because ਕਿਉਂਕਿ ਮਿਰਚਾਂ ਇੱਥੇ ਬਹੁਤ ਕਈ ਲੋਕੀ ਘੱਟ ਖਾਂਦੇ, ਕਈ ਵੱਧ ਖਾਂਦੇ ਆ। ਤੇ ਕੋਈ ਨਾ, ਜੇ ਕਿਸੇ ਨੂੰ ਘੱਟ ਵੱਧ ਲੱਗੀ ਉਹ ਚਾਰ ਲੈ ਲੈਣਗੇ।